ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਮੈਂ ਹੈੱਡ ਟੀਚਰ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਅਕਲੀਆ IGS ਵਿਖੇ।
ਸਰ, ਵਿਧਾਇਕ ਸਾਹਿਬ ਸਕੂਲ ਦੇ ਵਿੱਚ ਪਹੁੰਚ ਰਹੇ ਹਨ, ਤਾਂ ਕਿਸ ਚੀਜ਼ ਦਾ ਉਦਘਾਟਨ ਕਰਨਾ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਸਾਡੇ ਇੱਕ ਤਾਂ ਕੀ ਆ ਰੂਮ ਜਿਹੜਾ ਆਪਾਂ ਜਿਹਦੇ ਵਿੱਚ ਖੜੇ ਆ, ਇਹ ਰੂਮ ਬਣਿਆ ਹੋਇਆ ਹੈ, ਸਮਾਰਟ ਰੂਮ ਹੈ। ਇਹਦੇ ਵਿੱਚ LED panel ਲੱਗਿਆ ਹੋਇਆ ਹੈ, ਟੱਚ ਬੋਰਡ ਪੈਨਲ ਹੈ, ਕੰਪਿਊਟਰ ਹੈ, ਠੀਕ ਹੈ, ਪ੍ਰਿੰਟਰ ਵਗੈਰਾ ਹੈ, ਸਾਰਾ ਕੁਝ ਕੀ ਹੈ, ਸਾਰੀ ਚੀਜ਼ਾਂ ਫੁੱਲ ਸਹੂਲਤਾਂ ਨੇ। ਇੱਕ ਤਾਂ ਇਹਦਾ ਉਦਘਾਟਨ ਕਰਾ ਰਹੇ ਨੇ MLA ਸਾਹਿਬ। ਅਸੀਂ ਸਾਡੇ ਸਕੂਲ ਦੀਆਂ ਹੋਰ ਪ੍ਰਾਪਤੀਆਂ, ਜਿਵੇਂ ਕਿ ਇਹ ਪਿੱਛੇ ਬਾਥਰੂਮ ਬਣਿਆ ਨਵਾਂ ਹੁਣੇ ਕੀ ਹੈ, ਬੱਚਿਆਂ ਲਈ ਕੀ ਹੈ ਬਾਥਰੂਮ ਬਣਿਆ ਹੋਇਆ ਹੈ ਤੇ ਬਾਉਂਡਰੀ ਵਾਲ ਹੈ। ਸਾਨੂੰ ਕੀ ਹੈ ਦੋ ਜਿਹੜੇ ਬਾਥਰੂਮ ਸੀ ਉਹਨਾਂ ਦੀ ਰਿਪੇਅਰ ਦੀ ਗ੍ਰਾਂਟ ਆਈ ਸੀ, ਪਰ ਅਸੀਂ ਕੀ ਹੈ ਚਾਰ ਬਾਥਰੂਮ ਬਣਾਏ ਨੇ, ਚਾਰ ਬਾਥਰੂਮਾਂ ਦੀ ਰਿਪੇਅਰ ਕਰਤੀ। ਹੋਰ ਵੀ ਸਾਡੇ ਸਕੂਲ 'ਚ ਕੀ ਹੈ ਬਹੁਤ ਜ਼ਿਆਦਾ ਕੀ ਹੈ ਸਹੂਲਤਾਂ ਨੇ, ਜਿਵੇਂ ਵਾਟਰ ਕੂਲਰ ਹੈ, ਠੀਕ ਹੈ, ਪਾਣੀ ਹੈ, 250 ਲੀਟਰ ਪਾਣੀ 1 ਘੰਟੇ 'ਚ ਜਿਹੜਾ ਕੀ ਹੈ ਸ਼ੁੱਧ ਕਰਦਾ, ਉਹ RO water ਲੱਗਿਆ ਹੋਇਆ ਸਾਡੇ ਕੋਲ ਕੀ ਹੈ। ਕੱਲੇ ਕੱਲੇ ਬੱਚੇ ਨੂੰ ਸਾਡੇ ਸਕੂਲ 'ਚ ਕੀ ਹੈ RO ਦਾ ਪਾਣੀ ਮਿਲ ਰਿਹਾ ਹੈ, ਸ਼ੁੱਧ ਪਾਣੀ ਮਿਲ ਰਿਹਾ ਕੀ ਹੈ, ਜਿਹੜੀ ਵੱਡੀ ਸਮੱਸਿਆ ਸੀ। ਤੇ ਅਸੀਂ ਸਕੂਲ ਨੂੰ ਕੀ ਹੈ ਦਾਨੀ ਸੱਜਣਾ ਤੋਂ ਲੈ ਕੇ ਸਰਕਾਰ ਦਾ ਵੀ ਸਾਡੇ ਕੀ ਹੈ ਬਹੁਤ ਸਹਿਯੋਗ ਹੈ ਇਹਦੇ ਨਾਲ। ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਕੀ ਹੈ ਮੈਂਬਰ ਨੇ ਜਾਂ ਜਿਹੜੇ ਸਰਪੰਚ ਸਾਹਿਬ ਨੇ ਇੱਥੇ ਕੀ ਹੈ, ਜਿਹੜੀ ਵੀ ਚੀਜ਼ ਦੀ ਸਾਨੂੰ ਲੋੜ ਹੁੰਦੀ ਹੈ ਅਸੀਂ ਉਹਨਾਂ ਨੂੰ ਦੱਸਦੇ ਹਾਂ, ਉਹ ਕਿਵੇਂ ਨਾ ਕਿਵੇਂ ਕਰਕੇ ਸਾਡੇ ਕੀ ਹੈ ਨਾਲ ਦੀ ਨਾਲ ਅਰੇਂਜਮੈਂਟ ਕਰਦੇ ਨੇ ਇਹਦਾ ਕੀ ਹੈ।
ਸਰ, ਕਿੰਨੀ ਕਰੋੜ ਗ੍ਰਾਂਟ ਜਿਹੜੀ ਆਈ ਸੀ ਆਪਣੇ ਸਕੂਲ ਵਾਸਤੇ?
ਜਿਵੇਂ ਆਹ ਕਮਰੇ ਲਈ 7,51,000 ਦੀ ਗ੍ਰਾਂਟ ਆਈ ਸੀ, ਕਮਰਾ ਜਿਹੜਾ ਕੀ ਹੈ ਟੋਟਲ 7,51,000 ਦੀ ਆਈ ਸੀ। ਜਿਵੇਂ ਪਿੱਛੇ ਬਾਥਰੂਮ ਬਣਿਆ ਹੋਇਆ ਹੈ, 2 ਲੱਖ ਦੀ ਗ੍ਰਾਂਟ ਉਹਦੇ ਲਈ ਆਈ ਸੀ ਤੇ ਬਾਉਂਡਰੀ ਵਾਲ ਹੈ ਜਿਹੜੀ ਕੀ ਹੈ ਉਹਦੇ ਲਈ 30,000 ਗ੍ਰਾਂਟ ਆਈ ਸੀ ਰਿਪੇਅਰ ਕਰਨ ਲਈ। ਜਿਵੇਂ ਪਿੱਛੇ ਦੋ ਬਾਥਰੂਮ ਨੇ, ਉਹਨਾਂ ਲਈ 1,40,000 ਰੁਪਏ ਦੀ ਕੀ ਹੈ ਗ੍ਰਾਂਟ ਆਈ ਸੀ ਕੀ ਹੈ।
ਅੱਜ ਤੱਕ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਹੈ ਨਾ, ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਵੀ ਸਕੂਲ ਸੁਧਾਰੇ ਜਾਣਗੇ, ਬਹੁਤ ਬਿਹਤਰ ਬਣਾਏ ਜਾਣਗੇ। ਲੱਗਦਾ ਹੈ ਇਹਨਾਂ ਨੂੰ ਤਾਂ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਗਿਆ ਸੀ, ਅੱਜ ਵੱਡੇ ਪੱਧਰ ਤੇ ਹੋ ਰਿਹਾ?
ਹਾਂਜੀ, ਅਸੀਂ ਦੇਖ ਰਹੇ ਹਾਂ ਕੀ ਹੈ ਵੀ ਜਦੋਂ ਦੀ ਕੀ ਹੈ ਸਰਕਾਰ ਆਈ ਹੈ, ਜਿਵੇਂ ਪਹਿਲਾਂ ਸਕੂਲਾਂ 'ਚ ਸਫਾਈ ਸੇਵਕ ਦੀ ਪੋਸਟ ਹੈ ਨਹੀਂ ਸੀ ਕੀ ਹੈ, ਪਰ ਹੁਣ ਜਿੱਥੇ ਵੀ ਕੀ ਹੈ 100 ਤੋਂ ਉੱਤੇ ਬੱਚਾ ਰਹੇ, ਉੱਥੋਂ ਸਾਨੂੰ ਕੀ ਹੈ ਸਫਾਈ ਸੇਵਕ ਦੀ ਕੀ ਹੈ ਪੋਸਟ ਦਿੱਤੀ ਉਹਨਾਂ ਨੇ। ਇਸ ਸਕੂਲ 'ਚ ਇੱਕ ਸਫਾਈ ਸੇਵਕ ਕੀ ਕੀ ਹੈ ਕੰਮ ਕਰ ਰਿਹਾ ਕੀ ਹੈ। ਪਹਿਲਾਂ ਸਫਾਈ ਦੀ ਬਹੁਤ ਜ਼ਿਆਦਾ ਸਕੂਲਾਂ 'ਚ ਕੀ ਹੈ ਦਿੱਕਤ ਹੁੰਦੀ ਸੀ ਕੀ ਹੈ। ਹੁਣ ਸਫਾਈ ਸੇਵਕ ਦੀ ਪੋਸਟ ਅਸੀਂ ਕੀ ਆਪਦੇ ਪੱਲੋਂ ਕਰ ਰਹੇ ਸੀ ਜਾਂ ਜਿਵੇਂ ਮਰਜ਼ੀ ਕਰਕੇ ਸਫਾਈ ਕਰ ਰਹੇ ਸੀ, ਪਰ ਹੁਣ ਇੱਕ ਸਫਾਈ ਸੇਵਕ ਵੀ ਕੀ ਹੈ ਸਰਕਾਰ ਨੇ ਇਹਨਾਂ ਨੇ ਕੀ ਹੈ ਦਿੱਤਾ ਸਾਨੂੰ ਕੀ ਹੈ। ਇਹਦੇ ਲਈ ਅਸੀਂ ਕੀ ਹੈ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਿੱਖਿਆ ਮੰਤਰੀ ਹੈ ਜਿਹੜੇ ਹਰਜੋਤ ਸਿੰਘ ਬੈਂਸ ਦਾ ਤੇ ਸਾਡੇ ਜਿਹੜੇ ਕੀ MLA ਨੇ ਡਾਕਟਰ ਵਿਜੇ ਸਿੰਗਲਾ ਤੇ ਹੋਰ ਜਿਹੜੇ ਇੱਥੇ ਪਿੰਡ ਦੇ ਪਤਵੰਤੇ ਨੇ ਜਾਂ ਕੀ ਹੈ ਪਾਰਟੀ ਨਾਲ ਰਿਲੇਟਡ ਜਿਹੜੇ ਵੀ ਮੈਂਬਰ ਨੇ, ਸਰਪੰਚ ਸਾਹਿਬ ਨੇ, ਉਹਨਾਂ ਦਾ ਬਹੁਤ ਬਹੁਤ ਕੀ ਹੈ ਧੰਨਵਾਦ ਕਰਦੇ ਆ ਇਹਦੇ ਲਈ।
ਸਰ, ਮੈਂ ਦੇਖਿਆ ਨਾ ਸਕੂਲ ਬਹੁਤ ਸੋਹਣੇ ਬਣ ਗਏ ਨਾ, ਪਹਿਲੇ ਸਰਕਾਰੀ ਸਕੂਲ ਸੀ, ਪਹਿਲਾਂ ਵੀ ਹਾਲਾਤ ਬਹੁਤ ਮਾੜੇ ਸੀ। ਲੱਗਦਾ ਇਸ ਤਰ੍ਹਾਂ ਇੰਨੇ ਸੋਹਣੇ ਸਕੂਲ ਬਣ ਗਏ, ਸਮਾਰਟ ਸਕੂਲ ਬਣ ਗਏ ਨਾ, ਰੂਮ ਜਿੱਦਾਂ ਆਪਾਂ ਕਹੀਏ ਸਾਰੇ ਤਰ੍ਹਾਂ ਦੀ ਫੈਸਿਲਿਟੀ ਸਕੂਲ ਵਿੱਚ ਹੈਗੀ ਹੈ, ਤਾਂ ਬੱਚਿਆਂ ਦਾ ਵੀ ਵਾਧਾ ਹੋਣਾ ਇਹਦੇ ਵਿੱਚ।
ਹਾਂ, ਬੱਚਿਆਂ ਦਾ ਵਾਧਾ ਹੋਊਗਾ, ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਜਿਹੜੇ ਪੈਨਲ ਵਗੈਰਾ ਲੱਗੇ ਨੇ, ਕਿਸੇ ਵੀ ਮੈਨੂੰ ਲੱਗਦਾ ਕਿ ਇਹ ਪ੍ਰਾਈਵੇਟ ਸਕੂਲ 'ਚ ਹੈ ਨਹੀਂ ਪੈਨਲ। ਇਹ ਲੇਟੈਸਟ ਪੈਨਲ ਹੈ, ਲੇਟੈਸਟ ਜਿਹੜੀ ਟੈਕਨੋਲੋਜੀ ਹੈ ਉਹਦੇ ਨਾਲ ਰਿਲੇਟਡ ਪੈਨਲ ਹੈ ਜਿਹੜਾ ਕੀ ਹੈ ਇਹ। ਇਹ ਕਿਸੇ ਵੀ ਨੇੜੇ ਤੇੜੇ ਮੈਨੂੰ ਲੱਗਦਾ ਪ੍ਰਾਈਵੇਟ ਸਕੂਲ 'ਚ ਨਹੀਂ ਹੈਗਾ। ਕਿਸੇ ਵੀ ਸਕੂਲ 'ਚ ਵਗ ਜਾਓ ਤੁਸੀਂ ਪ੍ਰਾਈਵੇਟ 'ਚ, ਆਰਓ ਇਕੱਲੇ ਇਕੱਲੇ ਬੱਚੇ ਨੂੰ ਪਾਣੀ ਨਹੀਂ ਮਿਲਦਾ ਕੀ ਹੈ, ਪਰ ਸਾਡੇ ਸਕੂਲ ਵਿੱਚ ਆਰਓ ਦਾ ਪਾਣੀ ਇਕੱਲੇ ਇਕੱਲੇ ਬੱਚੇ ਨੂੰ ਕੀ ਹੈ ਮਿਲਦਾ ਹੈ। ਤੇ ਕੀ ਹੈ ਪੈਨਲ ਤੇ ਸਾਰੇ ਸਾਡੇ ਜਿਹੜੇ ਤਿੰਨੇ ਰੂਮ ਨੇ, ਤਿੰਨਾਂ 'ਚ ਕੀ ਹੈ ਟੱਚ ਬੋਰਡ ਪੈਨਲ ਲੱਗੇ ਹੋਏ ਨੇ। ਜਿਹੜੀ ਕੀ ਹੈ ਲੇਟੈਸਟ ਟੈਕਨੀਕ ਹੈ, ਉਹਦੇ ਰਾਹੀਂ ਅਸੀਂ ਪੜ੍ਹਾ ਰਹੇ ਹਾਂ ਜਿਹੜੇ ਕਿ ਬੱਚਿਆਂ ਨੂੰ। ਇਹਦੇ ਨਾਲ ਕੀ ਹੈ ਬੱਚਿਆਂ ਨੂੰ ਵੀ, ਮਾਪੇ ਵੀ ਜਦੋਂ ਦੇਖਦੇ ਨੇ, ਸਕੂਲ ਦੀ ਦਿੱਖ ਕੀ ਹੈ ਬਹੁਤ ਜ਼ਿਆਦਾ ਸੁਧਰ ਚੁੱਕੀ ਹੈ ਤੇ ਮਾਪਿਆਂ ਦਾ ਕੀ ਹੈ ਪੂਰਾ ਉਤਸ਼ਾਹ ਹੈ, ਸਾਡੇ ਸਕੂਲ ਵਿੱਚ ਕੀ ਹੈ ਦਾਖਲਾ ਹਮੇਸ਼ਾ ਕੀ ਹੈ ਵਾਧਾ ਹੋ ਰਿਹਾ ਹੈ।
ਵੈਸੇ ਤੁਸੀਂ ਵਲੰਟੀਅਰ ਹੋ ਨਾ ਆਮ ਪਾਰਟੀ ਦੇ, ਜਿਸ ਤਰ੍ਹਾਂ ਸਕੂਲਾਂ ਦਾ ਸੁਧਾਰ ਹੋਇਆ, ਸਕੂਲਾਂ ਦੇ ਵਿੱਚ ਬਹੁਤ ਸੋਹਣੇ ਆਪਾਂ ਦੇਖੇ ਨਾ ਕੰਪਿਊਟਰ ਲੈਬ ਜਾਂ ਹੋਰ ਆਪਾਂ ਕਹੀਏ ਪੈਨਲ ਲੱਗੇ ਨੇ ਨਾ, ਐਲਈਡੀ ਹੋਰ ਸਾਰਾ ਕੁਝ ਲੱਗਿਆ। ਤਾਂ ਲੱਗਦਾ ਹੈ ਕਿ ਮਾਪੇ ਨੇ ਉਹਨਾਂ ਨੂੰ ਵੱਡੇ ਪੱਧਰ ਤੇ ਸਕੂਲਾਂ ਵਿੱਚ ਦਾਖਲੇ ਲੈਣੇ ਚਾਹੀਦੇ ਨੇ ਤਾਂ ਜੋ ਬੱਚੇ ਨੂੰ ਉਹਨਾਂ ਜ਼ਿੰਦਗੀ ਉਹਨਾਂ ਬਣ ਸਕੇ।
ਹਾਂਜੀ, ਜੋ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਨਾ ਸਿੱਖਿਆ ਦੇ ਆਧਾਰ ਤੇ, ਸਕੂਲਾਂ 'ਚ ਬਹੁਤ ਵਧੀਆ ਬਣ ਰਹੇ ਨੇ। ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ ਜੋ ਇਹ ਰੂਮ ਬਣਿਆ ਹੈਗਾ, ਘੱਟੋ ਘੱਟ 7,51,000 ਦੀ ਗ੍ਰਾਂਟ ਨਾਲ ਇਹ ਬਣਿਆ ਹੈਗਾ ਤੇ ਬਹੁਤ ਸਕੂਲਾਂ ਦਾ ਸੁਧਾਰ ਹੋ ਰਿਹਾ ਹੈਗਾ। ਤੇ ਅਸੀਂ ਤਾਂ ਮਾਪਿਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਲਾਓ, ਕਿਉਂਕਿ ਬਹੁਤ ਪਹਿਲਾਂ ਨਾਲੋਂ ਜ਼ਿਆਦਾ ਬਹੁਤ ਸੁਧਾਰ ਆ ਤੇ ਸੀਐਮ ਭਗਵੰਤ ਮਾਨ ਨੂੰ ਬਹੁਤ ਉਪਰਾਲਾ ਕਰ ਰਹੇ ਨੇ ਸਿੱਖਿਆ ਵਾਸਤੇ। ਸੋ ਜੋ ਸਾਡੇ ਟੀਚਰ ਨੇ, ਜੋ ਹੈੱਡ ਸਰ ਕੇ ਸਰ ਨੇ, ਜੋ ਸੰਜੀਤ ਸਰ ਨੇ ਜਾਂ ਹੋਰ ਟੀਚਰ ਨੇ, ਇਹਨਾਂ ਦੇ ਬਹੁਤ ਵੱਡਾ ਯੋਗਦਾਨ ਹੈ ਸਕੂਲ ਨੂੰ ਸੰਵਾਰਨ ਦੇ ਲਈ ਵੀ। ਜੋ ਸਰਕਾਰ ਨੇ ਜੋ ਉਪਰਾਲੇ ਕੀਤਾ, ਨਾਲ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਮਾਪਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲਾਓ।
ਇਸ ਤਰ੍ਹਾਂ ਜਿਵੇਂ ਆਪਾਂ ਨੂੰ ਪੜ੍ਹਿਆ ਸਕੂਲਾਂ ਵਿੱਚ ਨਾ, ਪਹਿਲਾਂ ਆਪਾਂ ਦੇਖੇ ਕਿੰਨੇ ਮਾੜੇ ਹਾਲਾਤ ਸੀ, ਪਰ ਅੱਜ ਬਹੁਤ ਸੋਹਣੇ ਸਕੂਲ ਬਣ ਗਏ, ਸਰਕਾਰੀ ਸਕੂਲ ਖਾਸ ਕਰਕੇ। ਜੇ ਮੈਂ ਗੱਲ ਟੀਚਰਾਂ ਦੀ ਕੀਤੀ ਜਾਵੇ, ਪੜ੍ਹੇ ਲਿਖੇ ਨਾ, ਗ੍ਰੈਜੂਏਟ ਟੀਚਰ ਨੇ।
ਹਾਂਜੀ।
ਤੇ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਮਾਪਿਆਂ ਨੂੰ ਵੱਡਾ ਖਰਚਾ ਨਾ ਪੜ ਸਕਦਾ ਹੈ, ਇਹ ਸਕੂਲਾਂ ਵਿੱਚ ਪੜ੍ਹਾਉਣਾ ਨਾ, ਤੇ ਇੱਕ ਸਰਕਾਰੀ ਦਾ ਮਾਨਤਾ ਪ੍ਰਾਪਤ ਨਾ ਉਹ
ਹਾਂਜੀ, ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਖਰਚੇ ਨੇਗੇ ਜੋ ਗਰੀਬ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਗਰੀਬ ਪਰਿਵਾਰ। ਸੋ ਮੈਂ ਤਾਂ ਬੇਨਤੀ ਇਹ ਕਰੂੰਗਾ ਇਹ ਤੋਂ ਘੱਟ ਤੋਂ ਘੱਟ ਖਰਚੇ ਨੇ ਇੱਥੇ, ਜੋ ਵਰਦੀਆਂ ਵਗੈਰਾ ਜਾਂ ਹੋਰ ਸਹੂਲਤਾਂ ਨੇ, ਉਹ ਬਿਲਕੁਲ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤੇ ਵੱਧ ਤੋਂ ਵੱਧ ਅਪੀਲ ਦੁਬਾਰੇ ਇਹੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਲਗਾਇਆ।
ਸਕੂਲ 'ਚ ਅਸੀਂ ਖੜੇ ਹਾਂ ਤੇ ਪ੍ਰਾਇਮਰੀ ਸਕੂਲ ਵਿੱਚ ਤੁਸੀਂ ਸਾਨੂੰ ਪੜ੍ਹਾਉਂਦੇ ਰਹੇ ਹੋ, ਤਾਂ ਕੀ ਕਹਿਣਾ ਚਾਹੋਗੇ ਮਾਪਿਆਂ ਨੂੰ, ਹਨਾ, ਜਿਹੜੀ ਅੰਨ੍ਹੀ ਲੁੱਟ ਹੋ ਰਹੀ ਹੈ ਪ੍ਰਾਈਵੇਟ ਸਕੂਲਾਂ ਦੇ ਵਿੱਚ, ਜਿਸ ਤਰ੍ਹਾਂ ਜਿੱਥੇ ਕਿਤਾਬ ਦੇ 100 ਜਾਂ 20, 50 ਰੁਪਏ ਹੁੰਦੇ ਆ, ਉਹਦੀ ਇੰਨੀ ਕੀਮਤ ਹੁੰਦੀ ਹੈ ਨਾ, ਤੇ ਇੱਥੇ ਆਪਾਂ ਗੱਲ ਕਰੀਏ, ਸਾਰੇ ਕਿਤਾਬਾਂ ਬਿਲਕੁਲ ਮੁਫਤ ਮਿਲਦੀਆਂ ਨੇ, ਸਹੂਲਤਾਂ ਮੁਫਤ ਮਿਲਦੀਆਂ ਨੇ, ਕਿਉਂ ਨਹੀਂ ਮਾਪੇ ਜਾਗਰੂਕ ਹੋ ਰਹੇ?
ਦੇਖੋ, ਲੋਕਾਂ ਨੂੰ ਪਹਿਲੇ ਇਹ ਸੀਗਾ ਨਾ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਖੌਰੇ ਬਾਹਲੀ ਪੜ੍ਹਾਈ ਹੁੰਦੀ ਹੋਊਗੀ। ਮੈਂ ਜਦੋਂ ਇੱਥੇ ਹੈੱਡ ਟੀਚਰ ਸੀ, ਮੈਂ ਬੜੇ ਲੋਕਾਂ ਨੂੰ ਇਸ ਗੱਲ ਦੀ ਗਾਈਡ ਕੀਤਾ ਸੀ ਵੀ ਤੁਸੀਂ ਕਿਉਂ ਉਧਰ ਗਲਤ ਪਾਸੇ ਜਾ ਰਹੇ ਹੋ। ਪਰ ਫਿਰ ਵੀ ਲੋਕ ਉਧਰ ਨੂੰ ਜ਼ਿਆਦਾ ਇੰਟਰਸਟ ਲੈਂਦੇ ਸੀ ਵੀ ਸਾਡਾ ਬੱਚਾ ਖੌਰੇ ਇੱਥੋਂ ਪੜ੍ਹ ਕੇ ਕੋਈ ਚੰਗਾ ਅਫਸਰ ਬਣ ਜਾਊਗਾ। ਪਰ ਹੁਣ ਜਿਹੜਾ ਸਕੂਲਾਂ ਦਾ ਹਾਲਾਤ ਨੇ, ਸਰਕਾਰੀ ਸਕੂਲਾਂ ਦੇ ਵਿੱਚ ਇੰਨੀ ਸਹੂਲਤ ਹੈ ਵੀ ਕੋਈ ਵੀ ਪ੍ਰਾਈਵੇਟ ਸਕੂਲ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਬਾਕੀ ਪ੍ਰਾਈਵੇਟ ਦੇ ਤਾਂ ਖਰਚੇ ਹੀ ਇੰਨੇ ਜ਼ਿਆਦਾ ਨੇ, ਵੈਨ ਦਾ ਖਰਚਾ, ਕਿਤਾਬਾਂ ਦੇ ਖਰਚੇ, ਵਰਦੀਆਂ ਦੇ ਖਰਚੇ, ਉਹ ਤਾਂ ਤੁਸੀਂ ਐਂ ਲਾ ਲਓ ਵੀ ਇੰਨਾ ਇੰਨਾ ਪੇ ਹੀ ਨਹੀਂ ਕਰ ਸਕਦਾ। ਉਹ ਤਾਂ ਕੋਈ ਇੱਕ ਬਾਹਰ ਆਮਦਨ ਵਾਲਾ ਘਰ ਹੋਵੇ ਜਿਹੜਾ ਪੇ ਕਰਦੇ, ਆਮ ਗਰੀਬ ਦੀ ਜਨਤਾ ਦੀ ਪਹੁੰਚ ਤੋਂ ਬਾਹਰ ਹੈ। ਤੇ ਮੈਂ ਕਹਿੰਦਾ ਵੀ ਜਿੰਨਾ ਸਰਕਾਰੀ ਸਹੂਲਤ ਇੱਧਰ ਮਿਲਦੀ ਹੈ ਸਰਕਾਰੀ ਸਕੂਲਾਂ 'ਚ, ਚੰਗੇ ਕੁਆਲੀਫਾਈਡ ਟੀਚਰ ਨੇ, ਚੰਗਾ ਸਾਰਾ ਗੌਰਮੈਂਟ ਨੇ ਸਮਾਨ ਇੰਨਾ ਭੇਜਿਆ ਹੋਇਆ ਹੈ, ਕਮਰੇ ਪਾਏ ਹੋਏ ਨੇ, ਬਿਲਡਿੰਗਾਂ ਪਾਈਆਂ ਹੋਈਆਂ, ਤੇ ਹਲੇ ਵੀ ਲੋਕ ਉੱਧਰ ਨੂੰ ਜਾਣੋਂ ਹੁਣ ਹਟਦੇ ਜਾਂਦੇ ਨੇ। ਅੱਗੇ ਨੂੰ ਬਹੁਤ ਫਰਕ ਪੈ ਗਿਆ।
ਹੁਣ ਗਿਣਤੀ ਇੱਥੇ ਬੱਚਿਆਂ ਦੇ, ਮੈਂ 15-20 ਦਿਨਾਂ ਤੋਂ ਇਸ ਸਕੂਲ 'ਚ ਗੇੜਾ ਮਾਰਦਾ, ਮੈਂ ਕਮੇਟੀ ਦਾ ਮੈਂਬਰ ਹਾਂ ਇਸ ਦਾ, ਤੇ ਮੈਂ ਇਹਨਾਂ ਨਾਲ ਕਰਦਾ। ਹੈੱਡ ਟੀਚਰ ਨੇ ਇੰਨਾ ਮਤਲਬ ਕੀਤਾ ਹੋਇਆ, ਦੂਜਿਆਂ ਦਾ ਸਾਥ ਟੀਚਰਾਂ ਦਾ ਇੰਨਾ ਹੈ ਵੀ ਹਰ ਇੱਕ ਬੰਦਾ ਇੱਧਰ ਨੂੰ ਇੰਟਰਸਟਿਡ ਹੁੰਦਾ ਹੁਣ ਵਿੱਚ। ਇਸ ਕਰਕੇ ਮੈਂ ਸਾਰਾ ਇੱਕ ਪੁਰਜ਼ੋਰ ਅਪੀਲ ਫੇਰ ਕਰਦਾ ਪਿੰਡ ਵਾਸੀਆਂ ਨੂੰ ਵੀ ਤੁਸੀਂ ਸਕੂਲ ਸਰਕਾਰੀ ਨੂੰ ਅਪਣਾਓ ਤਾਂ ਕਿ ਬੱਚੇ ਦੀ ਜ਼ਿੰਦਗੀ ਬਹੁਤ ਬਿਹਤਰ ਬਣ ਸਕੇ।
ਇਸ ਤਰ੍ਹਾਂ ਦੀ ਗੱਲ ਕੀਤੀ ਹੈ, ਪ੍ਰਾਈਵੇਟ ਸਕੂਲ ਹੁੰਦੇ ਨੇ, ਜਦੋਂ ਪੇਪਰ ਦੇਣੇ ਪੈਂਦੇ ਆ, ਬੋਰਡ ਦੇ ਪੇਪਰ ਹੁੰਦੇ ਤਾਂ ਕਰਦੇ ਸਰਕਾਰੀ ਨਾ ਅੱਧਾ ਅੱਧਾ ਹੀ ਹੈ।
ਹਾਂ।
ਲੱਗਦਾ ਵੀ ਫਿਰ ਜਦੋਂ ਉਹਨਾਂ ਕੋਲ ਸਹੂਲਤ ਹੈ ਨਹੀਂ ਤਾਂ ਹੋਰ ਹੈ ਤਾਂ ਪਹਿਲੀ ਇੱਥੇ ਪੜ੍ਹਾਉਣ
ਉਹ ਦੇਖੋ ਜੀ, ਪੇਪਰ ਦਵਾਉਣ ਇੱਧਰ ਆਉਂਦੇ ਨੇ, ਕਿਉਂਕਿ ਉਹਨਾਂ ਦਾ ਹੋਰ ਤਾਂ ਸਰਕਾਰੀ ਸਕੂਲ ਨਾਲ ਕੋਈ ਸੰਬੰਧ ਨਹੀਂ ਹੁੰਦਾ। ਉਹਨਾਂ ਦਾ ਆਪਣਾ ਹੁੰਦਾ, ਮਤਲਬ ਬਿਜ਼ਨਸ ਚੱਲਦਾ ਹੁੰਦਾ, ਪੈਸੇ ਬਣਾਉਣੇ ਹੁੰਦੇ ਨੇ। ਉਹ ਫਿਰ ਆ ਕੇ ਸੌ ਹੱਥਕੰਡੇ ਵਰਤਣ ਨੂੰ ਫਿਰਦੇ ਨੇ ਇਮਤਿਹਾਨਾਂ 'ਚ ਵੀ ਜੇ ਸਾਡਾ ਰਿਜ਼ਲਟ ਵਧੀਆ ਹੋਵੇ ਜੀ, ਫਲਾਨਾ ਹੋਵੇ ਜੀ। ਇੱਧਰ ਟੀਚਰਾਂ ਦਾ ਉਹੀ ਸਹਿਯੋਗ ਇੰਨਾ ਹੁੰਦਾ ਹੈ, ਹੈੱਡ ਟੀਚਰ ਨੇ ਇੰਨੇ ਮਤਲਬ ਵਧੀਆ ਇੰਤਜ਼ਾਮ ਕੀਤਾ ਹੋਇਆ ਇੱਥੇ, ਸਾਰੇ ਟੀਚਰਾਂ ਨੂੰ ਨਾਲ ਸਾਥ ਲਿਆ ਹੋਇਆ, ਕਮੇਟੀ ਦਾ ਸਾਥ ਲਿਆ ਹੋਇਆ। ਬਾਕੀ ਤੁਸੀਂ ਆਹ ਲਓ ਸਰਪੰਚ ਸਾਹਿਬ ਨੇ ਸਾਡੇ, ਇਹ ਐਮਐਲਏ ਨੇ ਇੱਥੋਂ ਦੇ ਇਸੇ ਦੇ ਦੇਖ ਲੈ, ਆਪ ਦੇ ਤੇ ਸਰਪੰਚ ਸਾਹਿਬ ਨੇ, ਇਹਨਾਂ ਦਾ ਜਿਹੜੇ ਵੀ ਇਹਨਾਂ ਨੂੰ ਕੋਈ ਸਮੱਸਿਆ ਦੱਸਦੇ ਆ, ਅਸੀਂ ਜਾ ਕੇ ਫੌਰਨ ਹੱਲ ਕਰਨ ਆਉਂਦੇ ਨੇ ਉਹਦੀ।
ਸਰ, ਆਪਾਂ ਹੋਰ ਵੀ ਦੇਖਿਆ ਕਿ ਦੇਖਿਆ, 44-45 ਸਾਲ ਦੀ ਹੋ ਗਈ, ਮੈਂ ਨਹੀਂ ਦੇਖਿਆ ਵੀ ਅੱਜ ਤੱਕ ਪ੍ਰਾਈਵੇਟ ਸਕੂਲ ਦਾ ਕੋਈ ਨਾ ਬੱਚਾ ਜਿਹੜਾ ਟੌਪ ਕਰਦੇ ਨੇ, ਜਿੰਨੇ ਵੀ ਆਪਣਾ ਟੌਪ ਕਰਦੇ ਆ ਪੜ੍ਹਾਈ ਵਿੱਚ, ਪੰਜਵੀਂ ਚੋਂ, ਅੱਠਵੀਂ ਚੋਂ, 10ਵੀਂ ਚੋਂ, 12ਵੀਂ ਚੋਂ, ਤਾਂ ਸਾਰੇ ਆਪਣੇ ਜਿਹੜੇ ਸਰਕਾਰੀ ਸਕੂਲ ਪੜ੍ਹਦੇ ਉਹੀ।
ਦੇਖੋ, ਸਰਕਾਰੀ ਸਕੂਲਾਂ ਦੇ ਬੱਚੇ ਟੌਪ ਆਉਂਦੇ ਨੇ ਹੁਣ, ਜਿਵੇਂ ਕਿਸੇ ਦੇਖ ਲਓ ਤੁਸੀਂ, 10ਵੀਂ 'ਚ ਦੇਖ ਲਓ, 8ਵੀਂ 'ਚ ਦੇਖ ਲਓ, ਸਾਰੇ ਸਰਕਾਰੀ ਸਕੂਲਾਂ ਦੇ ਬੱਚੇ ਆ ਜਿਹੜੇ ਟੌਪ ਕਰਦੇ ਆ ਇਸ ਵੇਲੇ। ਮੇਰੀ ਕਿਰਾ ਇੱਕ ਵਾਰ ਕਿਰਾ ਬਿਜਲੀ ਬੋਰਡ ਦੇ ਐਕਸੀਅਨ ਨਾਲ ਉਹ ਕਿਸੇ ਕੇਸ ਤੇ ਬਹਿਸ ਹੋ ਗਈ ਸੀ ਬਿਜਲੀ ਦੇ ਸੰਬੰਧ 'ਚ। ਉਹਨੇ ਮੈਨੂੰ ਉਲਾਂਭਾ ਦਿੱਤਾ ਪਹਿਲਾਂ ਇਸ ਗੱਲ ਦਾ ਆ ਕਿ ਜੀ ਤੁਹਾਡੇ ਟੀਚਰਾਂ ਦੇ ਬੱਚੇ ਨਹੀਂ ਪੜ੍ਹਦੇ। ਮੈਂ ਕਿਹਾ ਤੂੰ ਸਾਡੇ ਸਕੂਲ ਦਾ ਰਿਕਾਰਡ ਕੱਢ ਕੇ ਦੇਖ, ਸਾਡੇ ਟੀਚਰਾਂ ਦੇ ਬੱਚੇ ਆਏ ਵਾਰੀ ਫਸਟ ਆਉਂਦੇ ਨੇ। ਉਹ ਆਪ ਟੀਚਰ ਦਾ ਬੱਚਾ ਸੀ। ਮੈਂ ਕਿਹਾ ਜੇ ਬੱਚੇ ਟੀਚਰਾਂ ਦੇ ਨਾਲ ਹੁੰਦੇ, ਤੂੰ ਇਸ ਕੁਰਸੀ ਤੇ ਕਿਵੇਂ ਆ ਗਏ ਜੀ ਤੁਸੀਂ ਇੱਥੇ? ਤੁਸੀਂ ਵੀ ਟੀਚਰ ਦੇ ਬੱਚੇ ਹੀ ਹੋ। ਉਹਨੇ ਇਸ ਗੱਲ ਦਾ ਮੇਰਾ ਬਹੁਤ ਹੀ ਇੰਪ੍ਰੈਸ਼ਨ ਮੰਨਿਆ ਤੇ ਸਾਡੇ ਸਕੂਲ ਦਾ ਕੰਮ ਉਹਦੀ ਫਟਾਫਟ ਕਰਕੇ ਦਿੱਤਾ। ਐਂ ਵੀ ਬੰਦਾ ਜੇ ਜਾ ਕੇ ਦੁੱਖ ਦੱਸੂ ਕਿਤੇ ਤਾਂ ਉਹਦਾ ਜ਼ਰੂਰ ਹੱਲ ਹੁੰਦਾ ਹੈ। ਹੁਣ ਇਹ ਮੇਰੇ ਕੋਲੇ ਆਉਣ ਸਾਰ ਹੈੱਡ ਟੀਚਰ ਨੇ, ਜਦੋਂ ਮੈਂ ਸਕੂਲ ਚ ਆਉਣਾ, ਉਹਨੇ ਕੋਈ ਨਾ ਕੋਈ ਸਕੂਲ ਦੇ ਸੰਬੰਧ ਚ ਮੈਨੂੰ ਸਮੱਸਿਆ ਦੱਸਣੀ ਹੈ ਵੀ ਆਹ ਸਮੱਸਿਆ ਜੀ, ਅਸੀਂ ਰਲ ਮਿਲ ਕੇ ਸਰਪੰਚ ਸਾਹਿਬ ਕੋਲੇ ਜਾਣਾ ਹੈ, ਇਹਨਾਂ ਨੇ ਐਮਐਲਏ ਸਾਹਿਬ ਨੂੰ ਕਹਿਣਾ ਤੇ ਸਮੱਸਿਆ ਹੱਲ ਹੋ ਜਾਣੀ।
ਸਰ, ਮੇਰਾ ਅਖੀਰਲਾ ਸਵਾਲ ਹੈ, ਜਿਸ ਤਰ੍ਹਾਂ ਜਿੰਨੇ ਵੀ ਸਰਕਾਰੀ ਅਫਸਰ ਨੇ, ਕੋਈ ਮੁਲਾਜ਼ਮ ਨੇ, ਠੀਕ ਹੈ, ਜਾਂ ਟੀਚਰ ਨੇ, ਲੱਗਦਾ ਉਹ ਆਪਣੇ ਬੱਚੇ ਨੂੰ ਇਹ ਸਕੂਲਾਂ ਵਿੱਚ ਪੜ੍ਹਾਉਣ ਤਾਂ ਉਹਨਾਂ ਦਾ ਸਕੂਲ ਬਣ ਕੇ ਭਰੋਸਾ ਬਣਦਾ ਹੈ, ਤਾਂ ਲੋਕਾਂ ਦਾ ਭਰੋਸਾ ਬਣਦਾ ਵੀ ਹਾਂ ਜੀ, ਮਾਸਟਰ ਦਾ ਬੱਚਾ ਉਸ ਸਕੂਲ 'ਚ ਪੜ੍ਹਦਾ।
ਹਾਂ, ਇਹ ਥੋੜਾ ਜਿਹਾ ਹੈ, ਹਾਲੇ ਟ੍ਰੈਂਡ ਹੈ ਇਸ ਗੱਲ ਦਾ ਵੀ ਸ਼ਹਿਰਾਂ 'ਚ ਥੋੜਾ ਜਿਹਾ ਜ਼ਿਆਦਾ ਹੈ ਪਿੰਡਾਂ ਨਾਲੋਂ, ਵੀ ਜਿਹੜੇ ਮੁਲਾਜ਼ਮ ਨੇ ਨਾ, ਉਹ ਆਪਣੇ ਬੱਚੇ ਘੱਟ ਦਾਖਲ ਕਰਾਉਂਦੇ ਨੇ ਹਲੇ, ਕਿਉਂਕਿ ਉਹ ਪ੍ਰਾਈਵੇਟ ਸਕੂਲ ਨੂੰ ਜ਼ਿਆਦਾ ਤਰਜੀਹ ਦਿੰਦੇ, ਕਿ ਉਹਨਾਂ ਕੋਲ ਪੈਸਾ ਹੁੰਦਾ ਹੈ ਵੀ ਉਹ ਪ੍ਰਾਈਵੇਟ ਸਕੂਲ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ। ਪਰ ਉਹਨਾਂ ਨੂੰ ਹੁਣ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਵੀ ਜਦੋਂ ਅਸੀਂ ਜਾਂਦੇ ਹਾਂ ਸਕੂਲਾਂ 'ਚ, ਉੱਥੇ ਦੇਖਦੇ ਹਾਂ, ਮਾਹੌਲ ਦੇਖਦੇ ਹਾਂ ਸਕੂਲ ਦਾ, ਪੜ੍ਹਾਈ ਦੇਖਦੇ ਹਾਂ, ਫਿਰ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਦਾਖਲ ਕਰਾਇਆ ਜਾਂਦਾ? ਇਹ ਅਸਲ ਤਾਂ ਗੌਰਮੈਂਟ ਨੂੰ ਹੀ ਚਾਹੀਦਾ ਇਹਨਾਂ ਨੂੰ ਵੀ ਮਾੜਾ ਮੋਟਾ, ਉਹ ਗੌਰਮੈਂਟ ਵੀ ਇਹ ਗੱਲ ਤੇ ਜ਼ੋਰ ਇੰਪ੍ਰੈਸ ਕਰੇ ਇਹਨਾਂ ਨੂੰ ਵੀ ਆਪਣੇ ਬੱਚੇ ਹਰੇਕ ਦੇ ਭਾਈ ਸਰਕਾਰੀ ਸਕੂਲ 'ਚ ਪੜ੍ਹਦੇ ਹੋਣ ਮੁਲਾਜ਼ਮ ਦੇ।
ਲਾਗੂ ਹੋਣਾ ਚਾਹੀਦਾ ਨਾ।
ਹਾਂ, ਫਿਰ ਇਹ ਕੁਝ ਜ਼ਿਆਦਾ ਸੁਧਾਰ, ਫਿਰ ਲੋਕਾਂ ਨੂੰ ਵੀ ਇਹ ਬਣ ਜੇ ਵੀ ਦੇਖੋ ਫਲਾਨੇ ਦਾ ਬੱਚਾ ਵੀ ਉੱਥੇ ਪੜ੍ਹਦਾ ਹੈ, ਫਲਾਨੇ ਟੀਚਰ ਦਾ ਪੜ੍ਹਦਾ ਹੈ, ਫਲਾਨੇ ਐਸਡੀਐਮ ਦਾ ਪੜ੍ਹਦਾ ਹੈ, ਫਲਾਨੇ ਦਾ ਪੜ੍ਹਦਾ, ਸਾਰਾ ਪਤਾ ਲੱਗ ਜੇ।